ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਆਪ ਜੀ ਦਾ ਚੈਨਲ ਤੇ। ਹੋਰ ਸੁਣਾਓ, ਤੁਹਾਡਾ ਕੀ ਹਾਲ ਹੈ? ਅਸੀਂ ਸਭ ਠੀਕ ਠਾਕ ਹਾਂ ਪਰਮਾਤਮਾ ਦੀ ਕਿਰਪਾ ਨਾਲ। ਅੱਜ ਆਪਾਂ ਬਣਾਵਾਂਗੇ ਕੜੀ ਚਾਵਲ, ਆਲੂਆਂ ਵਾਲੀ ਕੜੀ ਬਣਾਵਾਂਗੇ ਜੋ ਚਾਵਲ ਤੇ ਨਾਲ ਫੁਲਕੇ ਦੇ ਨਾਲ ਖਾਵਾਂਗੇ। ਠੀਕ ਹੈ, ਉਹਦੇ ਵਾਸਤੇ ਆਪਾਂ ਤੇਲ ਪਾਇਆ। ਤੇਲ ਦੇ ਵਿੱਚ ਕੜੀ ਪੱਤਾ, ਮੇਥਰੇ, ਉਸ ਤੋਂ ਬਾਅਦ ਹੁਣ ਪਾਵਾਂਗੇ ਅਸੀਂ ਇਹਦੇ ਵਿੱਚ ਜੀਰਾ। ਜੀਰੇ ਤੋਂ ਬਾਅਦ ਤੇਲ ਵਿੱਚ ਪਾਵਾਂਗੇ ਹੁਣ ਪਿਆਜ਼। ਪਿਆਜ਼ ਨੂੰ ਆਪਾਂ ਥੋੜ੍ਹਾ ਜਿਹਾ ਬਰਾਊਨ ਹੋਣ ਤੱਕ ਫਰਾਈ ਕਰ ਲਾਂਗੇ। ਥੋੜ੍ਹੇ ਪਿਆਜ਼ ਫਰਾਈ ਹੋ ਗਏ ਆ, ਹੁਣ ਟਮਾਟਰ ਪਾਵਾਂਗੇ। ਟਮਾਟਰ ਵੀ ਥੋੜ੍ਹਾ ਜਿਹਾ ਮਸਾਲਾ ਬਣਨ ਤੱਕ ਥੋੜ੍ਹਾ ਜਿਹਾ ਭੁੰਨ ਲਾਂਗੇ ਇਹਨੂੰ। ਉਨੀ ਦੇਰ ਆਪਾਂ ਗ੍ਰਾਈਂਡਰ ਵਿੱਚ ਦਹੀਂ ਵਗੈਰਾ ਗ੍ਰਾਈਂਡ ਕਰ ਲੈਂਦੇ ਹਾਂ। ਅੱਧਾ ਕਿੱਲੋ ਮੈਂ ਦਹੀਂ ਪਾਇਆ ਹੈ, ਮਿਰਚਾਂ, ਅਦਰਕ ਅਤੇ ਲਸਣ, ਕਾਲੀ ਮਿਰਚ, ਹਲਦੀ, ਨਮਕ। ਨਮਕ ਤੋਂ ਬਾਅਦ ਉਹਦੇ ਵਿੱਚ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਸੁੱਕਾ ਧਨੀਆ, ਫਿਰ ਪਾਣੀ। ਪਾਣੀ ਤੋਂ ਬਾਅਦ ਹੁਣ ਇਹਦੇ ਵਿੱਚ ਆਪਾਂ ਵੇਸਣ, ਪੰਜ ਚਮਚੇ ਮੈਂ ਇਹਦੇ ਵਿੱਚ ਵੇਸਣ ਪਾਇਆ। ਅੱਧਾ ਕਿੱਲੋ ਦਹੀਂ ਦੇ ਵਿੱਚ ਪੰਜ ਚਮਚ ਵੇਸਣ। ਆਲੂ ਹੁਣ ਪਾਵਾਂਗੇ ਵਿੱਚ ਮਸਾਲੇ ਦੇ ਵਿੱਚ। ਆਲੂ ਨੂੰ ਥੋੜ੍ਹੇ ਜਿਹੇ ਅੱਧੇ ਕੁ ਪਕਾਵਾਂਗੇ, ਅੱਧੇ ਕੁ ਫਿਰ ਕੜ੍ਹੀ ਦੇ ਵਿੱਚ ਪੱਕ ਜਾਣਗੇ। ਹੁਣ ਆਪਾਂ ਇਹਦੇ ਵਿੱਚ ਜਿਹੜਾ ਦਹੀਂ ਵਗੈਰਾ ਦਾ ਸਾਰਾ ਮਸਾਲਾ ਸੀ, ਉਹ ਮਿਕਸ ਕਰ ਦਿੱਤਾ ਵਾ। ਕੜ੍ਹੀ ਆਪਣੀ ਰੇਜੇ ਪੈ ਚੱਲੀ ਆ, ਰਿੱਝਣ ਲੱਗ ਪਈ ਆ ਕੜ੍ਹੀ। ਇਹਦੇ ਵਿੱਚ ਹੁਣ ਮੈਂ ਥੋੜ੍ਹਾ ਜਿਹਾ ਧਨੀਆ ਅਤੇ ਥੋੜ੍ਹੀ ਜਿਹੀ ਹਰੀ ਮੇਥੀ ਜਿਹੜੀ ਉਹ ਪਾ ਦਿੱਤੀ ਆ। ਬਸ ਹੁਣ ਆਪਾਂ ਇਸ ਨੂੰ ਇਸ ਤਰ੍ਹਾਂ ਹੀ ਕਾੜ੍ਹੀ ਜਾਵਾਂਗੇ। ਕੜ ਕੜ ਕੇ, ਨਾਮ ਤੇ ਤਾਂ ਇਸੇ ਕਰਕੇ ਕੜ੍ਹੀ ਪਿਆ ਵਾ ਨਾ ਕਿ ਕੜ ਕੜ ਕੇ ਕੜ੍ਹੀ। ਲਓ ਜੀ, ਕੜ੍ਹੀ ਹੋ ਗਈ ਜੇ ਤਿਆਰ। ਹੁਣ ਆਪਾਂ ਇਹਨਾਂ ਨੂੰ ਚੌਲਾਂ 'ਤੇ ਪਾਵਾਂਗੇ ਅਤੇ ਖਾਵਾਂਗੇ। ਤੁਸੀਂ ਵੀ ਆ ਜਾਓ। ਚੰਗਾ ਜੀ, ਸਤਿ ਸ਼੍ਰੀ ਅਕਾਲ। ਮਿਲਾਂਗੇ ਅਗਲੇ ਬਲੌਗ ਦੇ ਵਿੱਚ, ਉਦੋਂ ਤੱਕ ਇੰਤਜ਼ਾਰ ਕਰਨਾ।